ਹਾਂਜੀ, ਕਿਹਾ ਜਾਂਦਾ ਨਾ ਕਿ ਉਸ ਅਕਾਲਪੁਰਖ ਵਾਹਿਗੁਰੂ ਦੀ ਜੇ ਰਹਿਮਤ ਹੋਵੇ ਤਾਂ ਬੰਦੇ ਦਾ ਬਾਲ ਨਹੀਂ ਵਿੰਗਾ ਹੁੰਦਾ। ਅੱਜ ਆਪਾਂ ਤੁਹਾਨੂੰ ਇਸ ਮੂਰੇ ਨਾਂ ਦੀ ਔਰਤ ਦੀ ਇੱਕ ਰੀਅਲ ਲਾਈਫ ਦੀ ਸਟੋਰੀ ਸੁਣਾਉਂਦੇ ਹਾਂ। 25 ਸਤੰਬਰ 1999 ਨੂੰ ਇਹ ਔਰਤ ਪੈਰਾਸ਼ੂਟ ਦੇ ਨਾਲ 14,000 ਫੁੱਟ ਤੋਂ ਛਾਲ ਮਾਰ ਦਿੰਦੀ ਆ, ਪਰ ਅੱਜ ਇਹਦੀ ਮਾੜੀ ਕਿਸਮਤ ਕਿ ਇਹਦਾ ਪੈਰਾਸ਼ੂਟ ਆ ਜਿਹੜਾ ਉਹ ਖੁੱਲ੍ਹਦਾ ਨਹੀਂ ਹੈਗਾ, ਤੇ ਉਹ ਨਾ ਖੁੱਲ੍ਹਣ ਕਰਕੇ ਇਹ ਬਹੁਤ ਜ਼ਿਆਦਾ ਸਪੀਡ ਦੇ ਨਾਲ ਆ ਕੇ ਧਰਤੀ ਦੇ ਉੱਤੇ ਡਿੱਗਦੀ ਆ। ਧਰਤੀ ਦੇ ਉੱਤੇ ਆ ਕੇ ਡਿੱਗਦੀ ਆ ਤਾਂ ਇਹਦੀਆਂ ਕਈ ਹੱਡੀਆਂ ਨੇ ਜਿਹੜੀਆਂ ਉਹ ਟੁੱਟ ਕੇ ਚੂਰ-ਚੂਰ ਹੋ ਜਾਂਦੀਆਂ ਨੇ। ਕਹਿ ਲਓ ਵੀ ਜਿਹੜੇ ਹਿਸਾਬ ਨਾਲ ਇਹ ਡਿੱਗੀ ਸੀ, ਉਸ ਹਿਸਾਬ ਦੇ ਨਾਲ ਤਾਂ ਇਹਦਾ ਮਰਨਾ ਤੈਅ ਸੀ, ਪਰ ਕਿਉਂਕਿ ਮਾਰਨ ਵਾਲੇ ਤੋਂ ਬਚਾਉਣ ਵਾਲਾ ਵੱਡਾ ਹੁੰਦਾ, ਇਹ ਜਿੱਥੇ ਡਿੱਗੀ ਉੱਥੇ ਕੀੜੀਆਂ ਦਾ ਭੌਣ ਸੀਗਾ, ਤੇ ਜਿੱਦਾਂ ਹੀ ਇਹ ਜਾ ਕੇ ਕੀੜੀਆਂ ਦੇ ਭੌਣ ਦੇ ਉੱਤੇ ਡਿੱਗੀ ਤੇ ਕੀੜੀਆਂ ਨੂੰ ਗੁੱਸਾ ਆਇਆ ਵੀ ਇਹਨੇ ਸਾਡਾ ਘਰ ਢਾਹ ਤਾ, ਤੇ ਉਹ ਸਾਰੀਆਂ ਕੀੜੀਆਂ ਨੇ ਇਕੱਠੀਆਂ ਹੋ ਕੇ ਇਹਦੇ ਸਰੀਰ ਦੇ ਉੱਤੇ ਹਮਲਾ ਬੋਲਤਾ, ਜਿਹਦੇ ਕਰਕੇ ਇਹਦਾ ਜਿਹੜਾ ਨਰਵਸ ਸਿਸਟਮ ਸੀਗਾ ਉਹ ਕੰਮ ਕਰਨਾ ਸ਼ੁਰੂ ਹੋ ਗਿਆ। ਇਹਦਾ ਦਿਲ ਵੀ ਚੱਲਦਾ ਰਿਹਾ, ਇਹਦਾ ਦਿਮਾਗ ਵੀ ਚੱਲਦਾ ਰਿਹਾ। ਫਿਰ 2 ਹਫ਼ਤੇ ਕੋਮਾ ਤੋਂ ਬਾਅਦ ਇਹ ਔਰਤ ਆ ਜਿਹੜੀ, ਇਹ ਵਾਪਸ ਹੋਸ਼ ਦੇ ਵਿੱਚ ਆਉਂਦੀ ਆ, ਤੇ ਡਾਕਟਰ ਵੀ ਕਹਿੰਦੇ ਆ ਵੀ ਇਹ ਇੱਕ ਚਮਤਕਾਰ ਸੀਗਾ, ਕਿਉਂਕਿ ਇੰਨੀ ਉਚਾਈ ਤੋਂ ਇਸ ਤਰੀਕੇ ਦੇ ਨਾਲ ਡਿੱਗਣ ਦੇ ਨਾਲ ਮੌਤ ਪੱਕੀ ਆ। ਕਿਹਾ ਜਾਂਦਾ ਨਾ ਵੀ ਪਰਮਾਤਮਾ ਜਿਹਨੂੰ ਰੱਖਦਾ, ਫਿਰ ਉਹ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਹੀਲਾ ਵਸੀਲਾ ਕਰ ਹੀ ਦਿੰਦਾ। ਸੋ ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਇੱਥੇ ਹਰ ਰੋਜ਼ ਪਤਾ ਹੀ ਨਹੀਂ ਕਿੰਨਾ ਕੁਛ ਘਟਿਤ ਹੁੰਦਾ ਸਾਡੇ ਆਲੇ ਦੁਆਲੇ, ਅਸੀਂ ਨਹੀਂ ਦੇਖਦੇ ਹੈਗੇ। ਇਸੇ ਕਰਕੇ ਤੁਹਾਨੂੰ ਅਕਸਰ ਕਹੀਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਠਹਿਰਾਓ ਲੈ ਕੇ ਆਓ, ਆਪਣੇ ਆਲੇ ਦੁਆਲੇ ਨੂੰ ਦੇਖਿਆ ਕਰੋ, ਕੁਦਰਤ ਨੂੰ, ਨੇਚਰ ਨੂੰ ਦੇਖਿਆ ਕਰੋ, ਬੜਾ ਕੁਛ ਆ, ਕਿਉਂਕਿ ਕਣ ਕਣ ਦੇ ਵਿੱਚ ਪਰਮਾਤਮਾ ਆਪ ਹੀ ਵਾਸ ਕਰਦਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।